ਮਹਾਰਾਜਾ ਹੀਰਾ ਸਿੰਘ ਦਾ ਜਿਹੜਾ ਰਹਿਣ ਦਾ ਟਿਕਾਣਾ ਹੁੰਦਾ ਸੀ ਤੇ ਇੱਥੇ ਇਹ ਸਾਰੇ 'ਚ ਹੋਰ ਕਿਸੇ ਨੂੰ ਸ਼ਿਕਾਰ ਖੇਡਣਾ ਅਲਾਊਡ ਨਹੀਂ ਸੀ, ਇਕੱਲੇ ਰਾਇਲ ਫੈਮਿਲੀ ਵਾਲੇ ਸ਼ਿਕਾਰ ਖੇਡਦੇ ਸੀ।
ਅੱਛਾ।
ਤੇ ਭਾਦਸੋਂ ਤੋਂ ਚੱਲ ਕੇ, ਈਵਨ ਭਾਦਸੋਂ ਤੋਂ ਵੀ ਅੱਗੇ ਤੋਂ ਚੱਲਦੀ ਸੀ।
ਅੱਛਾ।
ਇਹ ਚੱਲ ਕੇ ਪਟਿਆਲੇ ਤੱਕ ਜਾ ਲੱਗਦੀ ਸੀ ਜੀ ਇਹ ਬੀੜ। ਜਿਵੇਂ ਹਿਰਨਾਂ 'ਚ ਵੀ ਅੱਗੇ ਵੈਰਾਈਟੀਆਂ ਨੇ, ਆਪਾਂ ਮਿਰਗ ਕਹਿੰਦੇ ਆ, ਚੀਤਲ ਕਹਿੰਦੇ ਆ, ਫਿਰ ਆਹ ਨੀਲਗਾਏ, ਫਿਰ ਬਾਰਾਸਿੰਗਾ, ਸਾਂਬਰ, ਫਿਰ ਜੰਗਲੀ ਸੂਰ, ਫਿਰ ਗਿੱਦੜ, ਮੋਰ, ਇਹੋ ਜਿਹੇ ਜਾਨਵਰ ਸਾਰੇ ਹੀ। ਬਾਂਦਰ ਤੇ ਗਊਆਂ ਤਾਂ ਹੈ ਹੀ ਜ਼ਿਆਦਾ। ਸਰਕਾਰ ਦੀ ਆਮਦਨ ਹੈ। 1500 ਰੁਪਏ 'ਚ ਗੱਡੀ ਅੰਦਰ ਵੜਨ ਦਿੰਦੇ ਨੇ।
ਜੀ।
ਫਿਰ ਉਹਦਾ ਗਾਈਡ, ਡਰਾਈਵਰ, ਤੁਸੀਂ ਦੇਖੋ ਕਿੰਨਾ ਰੋਜ਼ਗਾਰ ਕ੍ਰੀਏਟ ਹੁੰਦਾ। ਫਿਰ ਨਾਲ ਇੱਕ ਫੋਟੋਗ੍ਰਾਫਰ ਵੀ ਹਾਇਰ ਕਰ ਲੈਂਦੇ ਨੇ। ਇਹ ਨਾ ਜੀ ਆਪਣੇ ਰੂਲ ਕੁਛ ਹਿੰਦੁਸਤਾਨ ਦੇ ਇਹੋ ਜਿਹੇ ਨੇ ਵੀ ਉਰੋਂ ਇੱਕ ਡੱਕਾ ਵੀ ਚੱਕ ਨਹੀਂ ਸਕਦੇ ਇਹਨੂੰ ਕੁਛ, ਉਰੇ ਅੰਦਰ ਗੱਡੀਆਂ ਆਮ ਅਲਾਊਡ ਨਹੀਂ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਜੰਗਲੀ ਜੀਵ ਸੈਂਚੁਰੀ ਭਾਦਸੋਂ ਵਿਖੇ। ਭਾਦਸੋਂ ਦਾ ਬਹੁਤ ਵੱਡਾ ਜੰਗਲ, ਜਿਸ ਨੂੰ ਬੀੜ ਦੇ ਨਾਮ ਤੇ ਜਾਣਿਆ ਜਾਂਦਾ ਹੈ, ਜਿਸ ਦਾ ਰਕਬਾ 2523 ਏਕੜ ਦੇ ਵਿੱਚ ਇਹ ਫੈਲਿਆ ਹੋਇਆ ਹੈ। ਭਾਦਸੋਂ ਤੋਂ ਨਾਭੇ ਤੱਕ ਇਹ ਬੀੜ ਆ, ਜਿਸ ਦੇ ਵਿੱਚ ਦੇਖਣ ਨੂੰ ਅਨੇਕਾਂ ਜੰਗਲੀ ਜਾਨਵਰ ਦਿਖਾਈ ਦਿੰਦੇ ਨੇ। ਜੋ ਅਸੀਂ ਬਾਹਰ ਦੇਖਣ ਜਾਂਦੇ ਹਾਂ ਚਿੜੀਆ ਘਰਾਂ ਦੇ ਵਿੱਚ, ਉਹ ਜਾਨਵਰ ਵੀ ਇੱਥੇ ਦਿਖਾਈ ਦਿੰਦੇ ਨੇ। ਸੋ ਪਹਿਲਾਂ ਤਾਂ ਤੁਹਾਨੂੰ ਇੱਧਰ ਦਿਖਾ ਦਈਏ, ਇੱਕ ਰੋਜ਼ ਫਿਰ ਰਿਹਾ ਹੈ, ਤੁਸੀਂ ਦੇਖ ਲਓ, ਬਿਲਕੁਲ ਨਹੀਂ ਡਰਦੇ ਇਹ, ਬਹੁਤ ਹੀ ਸ਼ਾਂਤ ਸੁਭਾਅ ਦੇ ਨੇ। ਇੱਥੇ ਲਾਗੇ ਫਿਰੀ ਜਾਂਦੇ ਨੇ। ਕਿਉਂ ਫਿਰਦੇ ਨੇ? ਕਿਉਂਕਿ ਇਲਾਕੇ ਦੇ ਲੋਕ ਇਹਨਾਂ ਦੀ ਬਹੁਤ ਸਾਂਭ ਸੰਭਾਲ ਕਰਦੇ ਨੇ। ਇਹਨਾਂ ਨੂੰ ਖਾਣ ਦੇ ਲਈ, ਇਹਨਾਂ ਦੀ ਸੇਵਾ ਦੇ ਲਈ ਇੱਥੇ ਸਮਾਨ ਲੈ ਕੇ ਆਉਂਦੇ ਨੇ। ਉਸ ਸਾਈਡ ਤੇ ਤੁਸੀਂ ਗਊਆਂ ਦੇਖ ਸਕਦੇ ਹੋ ਕਿਸ ਤਰ੍ਹਾਂ ਆ ਰਹੀਆਂ ਨੇ, ਕਿਉਂਕਿ ਬਹੁਤ ਸਾਂਭ ਸੰਭਾਲ ਕਰਦੇ ਨੇ ਇਲਾਕੇ ਦੇ ਲੋਕ। ਬਾਈ ਅਬਜਿੰਦਰ ਸਿੰਘ ਜੋਗੀ ਜੀ ਨੇ ਸਾਡੇ ਨਾਲ, ਗੱਲ ਕਰਦੇ ਹਾਂ। ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਮਹਾਰਾਜ ਟਿਵਾਣਾ ਜੀ।
ਹਾਂਜੀ, ਇਹ ਦੱਸਣਗੇ ਜੀ, ਅਸੀਂ ਪਤਾ ਹੀ ਨਹੀਂ ਸੀ ਕਿ ਸਾਡੇ ਇਲਾਕੇ ਦੇ ਵਿੱਚ ਵੀ ਇੰਨੀ ਸ਼ਾਨਦਾਰ ਜਗ੍ਹਾ ਏ ਜਿੱਥੇ ਜੰਗਲੀ ਜੀਵ ਦੇਖਣ ਨੂੰ ਮਿਲਦੇ ਨੇ, ਬਾਂਦਰ, ਰੋਜ਼ ਹਿਰਨ, ਹੋਰ ਬਹੁਤ ਸਮਾਨ ਜੀਵ ਨੇ ਜਿਹੜੇ ਦੇਖਣ ਨੂੰ ਮਿਲਦੇ ਨੇ।
ਬਿਲਕੁਲ ਠੀਕ ਹੈ ਜੀ। ਇਹ ਵਾਈਲਡ ਲਾਈਫ ਸੈਂਚੁਰੀ, ਜਿਹਨੂੰ ਆਪਾਂ ਜੰਗਲੀ ਜੀਵਾਂ ਦੀ ਇੱਕ ਰਿਜ਼ਰਵ ਰੱਖਿਆ ਹੋਇਆ ਇਹ।
ਜੀ।
ਇਹ ਹੈ ਤਾਂ ਬਹੁਤ ਲੰਬਾ, ਪਹਿਲਾਂ ਮਹਾਰਾਜਾ ਹੀਰਾ ਸਿੰਘ ਉਹਨਾਂ ਨੇ ਆਪਦੇ ਸ਼ਿਕਾਰਗਾਹ ਰੱਖੀ ਸੀ ਇਹ।
ਅੱਛਾ ਜੀ।
ਰਾਣੀ ਧੀ ਇੱਥੇ ਮਹਾਰਾਜਾ ਹੀਰਾ ਸਿੰਘ ਦਾ ਜਿਹੜਾ ਰਹਿਣ ਦਾ ਟਿਕਾਣਾ ਹੁੰਦਾ ਸੀ। ਤੇ ਇੱਥੇ ਇਹ ਸਾਰੇ ਚ ਹੋਰ ਕਿਸੇ ਨੂੰ ਸ਼ਿਕਾਰ ਖੇਡਣਾ ਅਲਾਊਡ ਨਹੀਂ ਸੀ, ਇਕੱਲੇ ਰਾਇਲ ਫੈਮਿਲੀ ਵਾਲੇ ਸ਼ਿਕਾਰ ਖੇਡਦੇ ਸੀ।
ਅੱਛਾ ਜੀ।
ਤੇ ਭਾਦਸੋਂ ਤੋਂ ਚੱਲ ਕੇ, ਈਵਨ ਭਾਦਸੋਂ ਤੋਂ ਵੀ ਅੱਗੇ ਤੋਂ ਚੱਲਦੀ ਸੀ।
ਅੱਛਾ ਜੀ।
ਇਹ ਚੱਲ ਕੇ ਪਟਿਆਲੇ ਤੱਕ ਜਾ ਲੱਗਦੀ ਸੀ ਜੀ ਇਹ ਬੀੜ, ਐਡਾ ਵੱਡਾ ਬੀੜ ਸੀ।
ਠੀਕ ਹੈ ਜੀ।
ਤੇ ਹੁਣ ਕਹਿ ਲਓ ਨਾਭੇ ਤੱਕ ਹੀ ਰਹਿ ਗਿਆ।
ਅੱਛਾ ਜੀ।
ਤੇ ਵਧੀਆ ਇਹਦੇ ਚ ਹੈਗੇ ਨੇ, ਹੁਣ ਲਿਆ ਕੇ ਸਰਕਾਰ ਨੇ ਛੱਡੇ ਨੇ ਜੀਵ, ਵਾਈਲਡ ਲਾਈਫ ਜਿਹੜੀ ਆਪਣਾ ਹਿਰਨ, ਜਿਵੇਂ ਹਿਰਨਾਂ 'ਚ ਵੀ ਅੱਗੇ ਵੈਰਾਈਟੀਆਂ ਨੇ, ਆਪਾਂ ਮਿਰਗ ਕਹਿੰਦੇ ਆ, ਚੀਤਲ ਕਹਿੰਦੇ ਆ, ਫੇਰ ਆਹ ਨੀਲ ਗਾਏ, ਫੇਰ ਬਾਰਾਸਿੰਗਾ, ਸਾਂਬਰ, ਫੇਰ ਜੰਗਲੀ ਸੂਰ, ਫੇਰ ਗਿੱਦੜ, ਮੋਰ, ਇਹੋ ਜਿਹੇ ਜਾਨਵਰ ਸਾਰੇ ਹੀ। ਬਾਂਦਰ ਤੇ ਗਊਆਂ ਤਾਂ ਹੈ ਹੀ ਜ਼ਿਆਦਾ। ਇਹ ਥੋੜਾ ਜਿਹਾ ਕਹਿ ਲਓ ਆਪਣਾ ਵਾਈਲਡ ਲਾਈਫ ਦਾ ਇੱਕ ਨੈਗੇਟਿਵ ਪੁਆਇੰਟ ਵੀ ਆ। ਇਹਨਾਂ ਨੇ ਕਈ ਵਾਰ ਕੋਸ਼ਿਸ਼ ਕਰੀ ਹੈ ਉਰੋਂ ਕੱਢ ਕੇ ਸਾਰੀਆਂ ਦੂਜੇ ਉਹਦੇ ਸੈਕਟਰ 'ਚ ਪਹੁੰਚਾਉਣ ਦੀ, ਪਰ ਫੇਰ ਉਹ ਆ ਜਾਂਦੀਆਂ ਨੇ, ਹੋ ਜਾਂਦੀਆਂ ਨੇ।
ਜੀ, ਜੇ ਦੇਖਿਆ ਜਾਵੇ ਬਾਈ, ਇੱਥੇ ਜੇ ਸਰਕਾਰ ਧਿਆਨ ਦੇਵੇ ਇਹ ਚੀਜ਼ ਵੱਲ, ਇੱਧਰ ਗੌਰ ਕੀਤੀ ਜਾਵੇ, ਤਾਂ ਇਹ ਤਾਂ ਬਹੁਤ ਵਧੀਆ ਸ਼ਾਨਦਾਰ ਜਗ੍ਹਾ ਹੈ। ਇੱਥੇ ਬਹੁਤ ਕੁਝ ਬਣ ਸਕਦਾ ਹੈ, ਲੋਕ ਦੂਰੋਂ ਆ ਕੇ ਦੇਖ ਸਕਦੇ ਨੇ ਇਹਨੂੰ। ਜਿੱਦਾਂ ਸੱਤ ਬੀੜ ਜਾਂਦੇ ਨੇ, ਇੱਥੇ ਉਦਾਂ ਦਾ ਬਣ ਸਕਦਾ ਹੈ ਜੇ ਧਿਆਨ ਦਿੱਤਾ ਜਾਵੇ, ਇਹ ਆਮਦਨ ਦਾ ਸਾਧਨ ਵੀ ਬਣ ਸਕਦਾ ਹੈ।
ਮੈਂ ਨਾ ਜੀ 2008 ਦੇ ਵਿੱਚ ਜਿਹੜਾ ਉਰੇ ਸੈਰ ਸਪਾਟਾ ਗੈਰੀ ਫਾਰਮਜ਼ ਦੇ ਨਾਮ ਨਾਲ ਖੋਲ੍ਹਿਆ ਸੀ।
ਹਾਂਜੀ। ਜੀ।
ਤੇ ਉਦੋਂ ਅਸੀਂ ਵਾਈਲਡ ਲਾਈਫ ਵਾਲਿਆਂ ਨੂੰ ਕੰਟੈਕਟ ਕਰਿਆ ਸੀ।
ਅੱਛਾ ਜੀ।
ਜਿਹੜੇ ਫੋਰੈਸਟ ਵਾਲਿਆਂ ਨੂੰ।
ਹਾਂਜੀ।
ਵੀ ਇਹ ਆ ਕੇ ਆਪਣਾ ਸਾਨੂੰ ਉਰੇ ਆ ਪਰਮਿਸ਼ਨ ਦੇਣ।
ਜੀ।
ਕਿਉਂਕਿ ਇੱਥੇ ਅੰਦਰ ਜਿਹੜਾ ਸੈਰ ਸਪਾਟਾ ਹੈ ਜੀ, ਇੰਨਾ ਰੋਜ਼ਗਾਰ ਕ੍ਰੀਏਟ ਕਰਦਾ। ਹੁਣ ਮੈਂ ਇੱਕ ਇਕੱਲਾ ਫਾਰਮ ਖੋਲ੍ਹਿਆ, ਉੱਥੇ ਆਉਣ ਵਾਲੀਆਂ ਗੱਡੀਆਂ, ਦੂਰੋਂ ਦੂਰੋਂ ਸੈਲਾਨੀ ਆਉਂਦੇ ਨੇ।
ਜੀ।
ਫਿਰ ਉਹਨਾਂ ਦੇ ਰਾਹ 'ਚ ਕੋਈ ਗੱਡੀ ਦਾ ਤੇਲ ਪਵਾਉਣਾ, ਕੋਈ ਪੈਂਚਰ ਹੋ ਗਈ, ਕੋਈ ਮਿਸਤਰੀਆਂ ਦਾ ਵੀ, ਫਿਰ ਕੋਈ ਕੋਲਡ ਡਰਿੰਕ ਬਾਹਰੋਂ ਲੈ ਲਿਆ। ਮਤਲਬ ਸਾਰੇ ਕਿਤੇ ਤੁਸੀਂ ਦੇਖੋ ਕਿੰਨੀ ਤਰ੍ਹਾਂ ਦੀ ਬੰਦਿਆਂ ਨੂੰ ਆਮਦਨ ਹੁੰਦੀ ਆ। ਉਹਨਾਂ ਨੂੰ ਅਸੀਂ ਜਿਵੇਂ ਆਹ ਗੱਡੀ ਆਪਾਂ ਪਿੱਛੇ ਦੇਖ ਰਹੇ ਹਾਂ ਸਾਡੀ, ਇਹ 4x4 ਹੈਗੀ ਆ ਸੁਮੋ।
ਹਾਂਜੀ।
ਇਹ ਜਿਵੇਂ ਇਹੋ ਜਿਹੀਆਂ ਗੱਡੀਆਂ ਸਾਡੀਆਂ ਰੱਖੀਆਂ ਹੋਈਆਂ ਨੇ, ਅਸੀਂ ਪਰਮਿਸ਼ਨ ਮੰਗੀ ਸੀ ਵੀ ਉਰੇ ਵਾਈਲਡ ਲਾਈਫ ਸੈਂਚੁਰੀ 'ਚ ਵਾਈਲਡ ਲਾਈਫ ਸਫਾਰੀ ਕਰਾ ਦਿਓ ਹੁਣ ਅਸੀਂ ਉੱਥੇ ਜਿਮ ਕਾਰਬੈਟ ਪਾਰਕ 'ਚ ਗਏ, ਉੱਥੇ ਕੁਝ ਵੀ ਖਾਸ ਨਹੀਂ ਉਹੋ ਜਿਹਾ ਸਾਰਾ ਕੁਝ ਉਰੇ ਬਣ ਸਕਦਾ ਹੈ।
ਜੀ। ਜੀ,
ਉਹਨਾਂ ਦਾ ਤਕਰੀਬਨ ਉਹ 1500 ਰੁਪਈਆ ਕਹਿ ਲਓ ਸਰਕਾਰ ਦੀ ਆਮਦਨ ਹੈ। 1500 ਰੁਪਈਏ 'ਚ ਗੱਡੀ ਅੰਦਰ ਵੜਨ ਦਿੰਦੇ ਨੇ, ਫਿਰ ਉਹਦਾ ਗਾਈਡ, ਡਰਾਈਵਰ, ਤੁਸੀਂ ਦੇਖੋ ਕਿੰਨਾ ਰੋਜ਼ਗਾਰ ਕ੍ਰੀਏਟ ਹੁੰਦਾ।
ਜੀ।
ਫਿਰ ਨਾਲ ਇੱਕ ਫੋਟੋਗ੍ਰਾਫਰ ਵੀ ਹਾਇਰ ਕਰ ਲੈਂਦੇ ਨੇ ਜਿਹੜਾ ਉਹਨਾਂ ਦੀਆਂ ਤਸਵੀਰਾਂ ਲਾਉਂਦਾ। ਐ ਇੱਕ ਬਣ ਸਕਦਾ ਜਰੀਆ। ਫਿਰ ਫਿਲਮਾਂ, ਕਿੰਨੀਆਂ ਫਿਲਮਾਂ ਸ਼ੂਟ ਹੁੰਦੀਆਂ ਨੇ ਜਿਨ੍ਹਾਂ ਨੂੰ ਜੰਗਲ ਦੇ ਸੀਨਸ ਦੀ ਲੋੜ ਹੈ ਉਹੋ ਜਿਹਾ ਵੀ ਸਿਸਟਮ ਬਣਾਇਆ ਜਾ ਸਕਦਾ।
ਜੀ,
ਮੈਂ ਇਹਦੀ ਇੱਕ ਬਹੁਤ ਵਧੀਆ ਇੱਕ ਉਹਨਾਂ ਨੂੰ ਪ੍ਰਪੋਜ਼ਲ ਬਣਾ ਕੇ ਦਿੱਤੀ ਸੀ ਤੇ ਆਪਣੇ ਟੂਰਿਜ਼ਮ ਵਾਲਿਆਂ ਨੂੰ ਵੀ, ਪਰ ਉਹਦੇ ਤੇ ਕੋਈ ਐਕਸ਼ਨ ਹੋਇਆ ਨਹੀਂ।
ਕੀ ਗੱਲ ਜੀ, ਇਹ ਤਾਂ ਬਹੁਤ ਵਧੀਆ ਚੀਜ਼ ਆ ਜਿਹੜਾ ਤੁਸੀਂ ਸਾਨੂੰ ਲੈ ਕੇ ਆਏ ਹੋ ਇੱਥੇ ਦਿਖਾਉਣ ਦੇ ਲਈ। ਦੇਖ ਕੇ ਲੱਗ ਰਿਹਾ ਹੈ ਕਿ ਇਹਦੇ ਤੇ ਹੋਣਾ ਚਾਹੀਦਾ ਇਹ ਸਿਸਟਮ ਸਾਰਾ। ਉਹਨਾਂ ਨੇ ਧਿਆਨ ਕਿਉਂ ਨਹੀਂ ਦਿੱਤਾ ਜੀ?
ਇਹ ਨਾ ਜੀ ਆਪਣੇ ਰੂਲ ਕੁਛ ਹਿੰਦੁਸਤਾਨ ਦੇ ਇਹੋ ਜਿਹੇ ਨੇ ਵੀ ਉਰੋਂ ਇੱਕ ਡੱਕਾ ਵੀ ਚੱਕ ਨਹੀਂ ਸਕਦੇ, ਇਹਨੂੰ ਕੁਛ ਉਰੇ ਅੰਦਰ ਗੱਡੀਆਂ ਆਮ ਅਲਾਊਡ ਨਹੀਂ। ਮਤਲਬ ਹੁਣ ਆਪਾਂ ਤਾਂ ਜੰਗਲਾਤ ਵਾਲਿਆਂ ਨੂੰ ਨਾਲ ਲੈ ਕੇ ਪਰਮਿਸ਼ਨ ਲੈ ਕੇ ਆਏ ਆ, ਨਹੀਂ ਮਤਲਬ ਉਹਨਾਂ ਨੂੰ ਵੀ ਅੱਗੇ ਆਏ ਗੱਡੀਆਂ, ਕੋਈ ਵੀ ਗੱਡੀ ਆ ਜੇ ਉਹ ਅਲਾਊਡ ਨਹੀਂ ਹੈ ਉਹ ਤਾਂ ਕਰਕੇ ਉਹਨਾਂ ਨੂੰ ਕੋਈ ਪ੍ਰੋਪਰ ਬਣਾਉਣਾ ਪਊਗਾ ਵੀ ਕੋਈ ਕਹਿ ਲਓ ਪਾਸ ਕਰਨਾ ਪਊਗਾ ਜਿਵੇਂ।
ਜੀ।
ਪਰ ਤੁਹਾਨੂੰ ਪਤਾ ਹੀ ਹੈ ਸਰਕਾਰਾਂ ਜ਼ਿਆਦਾਤਰ ਜੇ ਆਪਦੀ ਤਨਖਾਹ ਵਧਾਉਣੀ ਹੋਵੇ ਜਾਂ ਕੋਈ ਗਨਮੈਨ ਵੱਧ ਲੈਣੇ ਹੋਣ ਜਾਂ ਗੱਡੀਆਂ ਨਵੀਆਂ ਲੈਣੀਆਂ ਹੋਣ, ਉਹ ਜਿਹੀਆਂ ਗੱਲਾਂ 'ਚ ਤਾਂ ਸਰਕਾਰਾਂ ਫਟਾਫਟ ਪਾਸ ਕਰ ਦਿੰਦੀਆਂ ਨੇ, ਪਰ ਜਿਹਦੇ ਵਿੱਚ ਪਬਲਿਕ ਦਾ ਫਾਇਦਾ ਹੁੰਦਾ, ਕਿੰਨੀ ਸੰਗਤ ਨੂੰ ਇੰਪਲੋਇਮੈਂਟ ਮਿਲਦੀ ਆ, ਉਹੋ ਜਿਹੇ ਕੰਮ ਕੁਛ ਉਰੇ ਹੌਲੀ ਹੋ ਚੱਲਦੇ ਨੇ, ਕਿਉਂਕਿ ਕਿਸੇ ਦੀ ਜੇਬ 'ਚ ਕੁਛ ਨਹੀਂ ਨਾ ਪੈਂਦਾ ਹੁੰਦਾ।
ਜੀ। ਸੋ ਇੱਥੇ ਬਾਈ ਜੀ ਪਤਾ ਲੱਗਿਆ ਕਿ ਜਿਹੜੇ ਇੱਥੇ ਦੇਖ ਰੇਖ ਕਰਦੇ ਨੇ ਬਾਈ ਪਰਮਵੀਰ ਜੀ ਨੇ, ਉਹਨਾਂ ਨੇ ਇੱਥੇ ਬਹੁਤ ਵਧੀਆ ਦਰਖਤ ਲਗਾਏ ਨੇ, ਬਹੁਤ ਸੋਹਣੇ, ਹਰ ਇੱਕ ਰਵਾਇਤੀ ਰੁੱਖ ਇੱਥੇ ਦੇਖਣ ਨੂੰ ਮਿਲਦਾ, ਕਹਿੰਦੇ ਇਦਾਂ ਦਾ ਤਿਆਰ ਕੀਤਾ।
ਹਾਂਜੀ, ਉਹਨਾਂ ਨੇ ਨਾ ਉਹ ਅੰਦਰ ਉਧਰ ਕਹਿ ਲਓ ਅੱਡ ਬਲਾਕ ਬਣਾਇਆ ਹੋਇਆ, ਉੱਥੇ ਵੈਸੇ ਜਾਣ ਨਹੀਂ ਦਿੰਦੇ। ਜਾਨਵਰ ਵੀ ਅਜੇ ਜ਼ਿਆਦਾ ਨਹੀਂ, ਸਿਰਫ ਬਾਂਦਰ ਬੁੰਦਰ ਜੀ ਉੱਥੇ ਫਿਰਦੇ ਨੇ ਜਿਹੜੇ ਉੱਪਰ ਦੀ ਬਾੜ ਦੇ ਟੱਪ ਕੇ ਚਲੇ ਜਾਂਦੇ ਨੇ। ਉੱਥੇ ਹਰੇਕ ਪਾਰਟਸ ਦੇ ਵਿੱਚ ਨਾ ਬੀੜ ਨੂੰ, ਜਿਵੇਂ ਜਿਹੜੀ ਆਪਣੀ ਕਿੱਕਰ ਤੇ ਸਫੈਦੇ ਨੂੰ ਪੱਟ ਕੇ ਇਹਦੀ ਜਗ੍ਹਾ ਤੇ ਜਾਮਣ, ਅੰਬ, ਫਿਰ ਤੂਤ, ਬੇਰੀਆਂ, ਫਿਰ ਕਹਿ ਲਓ ਟਾਹਲੀ, ਆਪਣਾ ਕਿੱਕਰ ਵੱਡੀ, ਦੂਜੀ ਦੇਸੀ ਕਿੱਕਰ, ਪੰਜਾਬੀ ਕਿੱਕਰ ਜਿਹਨੂੰ ਆਪਾਂ ਕਹਿੰਦੇ ਆ, ਨਿੰਮ, ਇਹੋ ਜਿਹੀਆਂ ਵੈਰਾਈਟੀਆਂ ਜਿਹਦੇ ਨਾਲ ਜਾਨਵਰਾਂ ਨੂੰ ਖੁਰਾਕ ਵੀ ਮਿਲੇ ਤੇ ਊਂ ਵੀ ਆਪਣੇ ਰਵਾਇਤੀ ਦਰਖਤ ਵੀ ਰਿਵਾਈਵ ਕਰ ਰਹੇ ਨੇ।
ਵਾਤਾਵਰਨ ਵੀ ਸ਼ੁੱਧ ਹੁੰਦਾ ਹੈ।
ਤੇ ਜੱਦਾ ਇਹ ਬਣਿਆ ਉਦੋਂ ਦੇ ਹੀ ਉਹਨਾਂ ਦੀ ਪਰਮਵੀਰ ਜੀ ਦੀ ਡਿਊਟੀ ਲੱਗੀ ਸੀ। ਉਹ ਮਿਹਨਤੀ ਅਫਸਰ ਹੈ, ਇਸ ਕਰਕੇ ਉਹਨੇ ਸਾਰਾ ਬੜਾ ਖੂਬਸੂਰਤ ਬਣਾਇਆ।
ਜੀ।
ਜਿਹੜੇ ਚੀਜ਼ ਅਸੀਂ ਸੈਰ ਸਪਾਟਾ 'ਚ, ਮੈਂ ਗੈਰੀ ਫਾਰਮਸ 'ਚ ਬਣਾਈ ਸੀ, ਸਾਡੀ ਉਹਨਾਂ ਨੇ ਹੂਬਹੂ ਓਮੀ ਲੇਕ ਬਣਾ ਕੇ ਓਮੀ ਆਲੇ ਦੁਆਲੇ ਸੈਰ ਕਰਨ ਨੂੰ ਉਹਨਾਂ ਨੇ ਬੜਾ ਵਧੀਆ ਇੱਕ ਗਵਰਨਮੈਂਟ ਦੀ ਜਗ੍ਹਾ ਕ੍ਰੀਏਟ ਕਰਤੀ। ਨਹੀਂ ਆਮ ਅਫਸਰ ਇੰਟਰਸਟ ਨਹੀਂ ਲੈਂਦੇ ਜਿੱਥੇ ਸਰਕਾਰੀ ਚੀਜ਼ ਹੁੰਦੀ ਆ ਪਰ ਇਹਨਾਂ ਨੇ ਬਹੁਤ ਖੂਬਸੂਰਤ ਬਣਾਤਾ ਜੀ।
ਜੀ।
ਤੇ ਆਉਣ ਵਾਲੇ ਸਮੇਂ 'ਚ ਫੇਰ ਕੰਮ ਚੱਲ ਰਿਹਾ ਅਜੇ ਵੀ।
ਤੇ ਲੱਗਦਾ ਜੀ ਇੱਧਰ ਇਹਦੇ ਵੱਲ ਜਿੱਦਾਂ ਜਾਨਵਰ ਨੇ ਸਾਰਾ ਇੱਥੇ ਉਦਾਂ ਦਾ ਕੋਈ ਬਣਾਇਆ ਜਾਵੇ, ਲੋਕ ਆਉਣ ਸਫਾਰੀ ਕਰਨ, ਉਦਾਂ ਧਿਆਨ ਦਿੱਤਾ ਜਾ ਸਕਦਾ ਏ। ਤੁਸੀਂ ਕੀ ਕਹੇਂਗੇ ਉਹ ਸਰਕਾਰ ਦੇ ਨੁਮਾਇੰਦਿਆਂ ਨੂੰ ਜਾਂ ਜਿਹੜੇ ਅਧਿਕਾਰੀ ਨੇ ਇਹਦੇ ਨਾਲ ਸੰਬੰਧਿਤ?
ਪਤਾ ਕੀ ਹੈ ਜੀ, ਇਹ ਕੰਮ ਜਿਹੜਾ ਹੈਗਾ ਇਹ ਅਫਸਰਾਂ ਦੇ ਤਾਂ ਨਹੀਂ ਪਾਸ ਕਰ ਸਕਦੇ। ਇਹਦੇ ਲਈ ਤਾਂ ਮੰਤਰੀ ਤੇ IAS ਜਿਹੜੀ ਲੌਬੀ ਹੈ, ਇਹਨਾਂ ਨੂੰ ਕਰਨਾ ਪੈਣਾ ਕੁਛ। ਤੇ ਇਹੋ ਜਿਹੀਆਂ ਬਹੁਤ ਚੀਜ਼ਾਂ ਨੇ, ਜਿਵੇਂ ਤੁਸੀਂ ਉਹ ਸਾਡਾ ਪਿੰਡ ਨੀਗਾ ਅੰਮ੍ਰਿਤਸਰ ਦੇ ਕੋਲ ਖੁੱਲਿਆ, ਉਹ ਵੀ ਸਕੀਮ ਜਿਹੜੀ ਅਸੀਂ ਦਿੱਤੀ ਸੀਗੀ ਬਾਦਲ ਸਾਹਿਬ ਦੇ ਹੁੰਦਿਆਂ ਗਵਰਨਮੈਂਟ 'ਚ, ਤੇ ਉਹ ਸਾਰਾ ਦੇਖ ਲਓ ਕਿੱਡਾ ਵਧੀਆ ਪ੍ਰੋਜੈਕਟ ਰਿਹਾ। ਇਹੋ ਜਿਹੀਆਂ ਕਈ ਸਕੀਮਾਂ ਨੇ, ਜਿਹੜਾ ਜਿਵੇਂ ਮੇਲਾ ਲੱਗਦਾ ਆਪਣਾ ਸ਼ੀਸ਼ ਮਹਿਲ ਉਹ ਵੀ ਟੂਰਿਜ਼ਮ ਨੇ ਉਦੋਂ ਅਸੀਂ ਸੂਰਜ ਕੁੰਡ ਦੇ ਉਹਦੇ ਤੇ ਜਿਵੇਂ ਸੂਰਜ ਕੁੰਡ ਮੇਲਾ ਲੱਗਦਾ ਉਹਦੀ ਪ੍ਰਪੋਜ਼ਲ ਦੱਸੀ ਸੀ।
ਜੀ,
ਐ ਮਤਲਬ ਕੁਝ ਸਕੀਮਾਂ ਤਾਂ ਮੰਨ ਵੀ ਲੈਂਦੇ ਨੇ ਗਵਰਨਮੈਂਟ, ਪਰ ਜਿਹੜੀਆਂ ਅੱਗੇ ਜਾ ਕੇ ਪਾਸ ਕਰਾਉਣਾ ਕੈਬਨਿਟ ਤੋਂ ਹੋਰ ਕਈ ਮਹਿਕਮੇ ਇਨਵੋਲਵਡ ਹੋਣ, ਉੱਥੇ ਥੋੜਾ ਜਿਹਾ ਔਖਾ ਹੋ ਜਾਂਦਾ। ਜੇ ਸਾਰਾ ਕੁਝ ਕਰ ਦਵੇ ਸਰਕਾਰ ਤਾਂ ਵਧੀਆ ਗੱਲ ਹੋਊਗੀ।
ਜੀ।
ਤੇ ਹੋਰ ਵੀ ਕਈ ਚੀਜ਼ਾਂ ਉਰੇ ਮੇਲੇ ਲੱਗਦੇ ਨੇ ਆਪਣੇ, ਰਾਣੀ ਧੀ ਦਾ ਮੇਲਾ, ਹੋਰ ਛੋਟੇ ਛੋਟੇ ਤੁਹਾਡੇ ਰੈਮਲ ਮਾਜਰੀ ਲੱਗਦਾ, ਜਿਹੜੇ ਮੇਲੇ ਨੇ ਮੇਲੇ 'ਚ ਵੀ ਬਹੁਤ ਜ਼ਿਆਦਾ ਸੈਲਾਨੀ ਆ ਸਕਦੇ ਨੇ। ਜੇ ਆਪਾਂ ਉਹਦਾ ਚਾਰਟ ਬਣਾ ਕੇ ਉਹ ਜਿਹੇ ਤਰੀਕੇ ਨਾਲ ਰੂਰਲ ਟੂਰਿਜ਼ਮ ਨੂੰ ਜਿਹੜਾ ਚੱਕਿਆ ਜਾਵੇ ਤਾਂ ਜ਼ਿਆਦਾ ਵਧੀਆ।
ਜੀ
ਉਹਦੇ ਨਾਲ ਫਿਰ ਲੋਕਾਂ ਨੂੰ, ਪਿੰਡਾਂ ਦੇ ਨੂੰ ਰੋਜ਼ਗਾਰ ਮਿਲੂ। ਜਿਹੜਾ ਸ਼ਹਿਰਾਂ ਤੇ ਵਜਨ ਪੈ ਰਿਹਾ, ਲੋਕ ਸ਼ਹਿਰਾਂ 'ਚ ਨੂੰ ਜਾ ਰਹੇ ਨੇ, ਉਹ ਪਲਾਇਨ ਰੁਕ ਜੂਗਾ।
ਜੀ ਜੀ, ਧੰਨਵਾਦ ਜੀ ਗੱਲਬਾਤ ਲਈ। ਸੋ ਬਹੁਤ ਵਧੀਆ ਜਗ੍ਹਾ ਹੈ। ਬਾਈ ਜੀ ਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਆ ਕਿ ਸਰਕਾਰ ਇਹਦੇ ਵੱਲ ਧਿਆਨ ਦੇਵੇ। ਅੱਜ ਵੀ ਇਹ ਕਹਿ ਰਹੇ ਨੇ ਕਿ ਇੱਥੇ ਟੂਰਿਜ਼ਮ ਵਾਸਤੇ ਜਿਹੜਾ ਇਹ ਬਣਾਉਣਾ ਚਾਹੀਦਾ ਸਿਸਟਮ, ਤਾਂ ਕਿ ਲੋਕ ਆਉਣ, ਦੇਖਣ, ਸਰਕਾਰ ਨੂੰ ਵੀ ਆਮਦਨ ਹੋਵੇ ਤੇ ਇੱਥੇ ਦੇ ਲੋਕਾਂ ਨੂੰ ਵੀ ਰੁਜ਼ਗਾਰ ਮਿਲੇ, ਜਿਹੜੇ ਇੱਥੇ ਦੇ ਆਮ ਲੋਕ ਨੇ, ਫੋਟੋਗ੍ਰਾਫਰ ਹੋ ਗਏ ਜਾਂ ਹੋਰ ਨੇ, ਉਹਨਾਂ ਨੂੰ ਵੀ ਰੁਜ਼ਗਾਰ ਮਿਲੇ। ਫਿਲਹਾਲ ਇੱਥੇ ਹੋਰ ਕੀ ਕੀ ਆ, ਕਿਹੜੇ ਕਿਹੜੇ ਜਾਨਵਰ ਨੇ, ਉਹ ਅਸੀਂ ਇੱਥੋਂ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਨਾਲ ਲੈ ਕੇ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦਾ ਉਹਨਾਂ ਨੇ, ਪਰਮਵੀਰ ਜੀ ਨੇ ਉੱਥੇ ਤਿਆਰ ਕੀਤਾ, ਹੋਰ ਕੀ ਕੀ ਇਹਦੇ ਵਿੱਚ ਆ, ਉਹ ਸਾਰਾ ਕੁਝ ਦਿਖਾਵਾਂਗੇ। ਇੱਕ ਪੂਰਾ ਬਲੌਗ, ਇੱਕ ਪੂਰੀ ਸਟੋਰੀ ਤੁਹਾਨੂੰ ਇਹ ਦਿਖਾਵਾਂਗੇ ਕਿਹੜੇ ਜਾਨਵਰ ਨੇ, ਕੀ ਨੇ। ਫਿਲਹਾਲ ਤੁਸੀਂ ਬਣੇ ਰਹੋ। ਧੰਨਵਾਦ ਜੀ।